ਬਾਕੀ ਗੱਲ ਹੋਰ ਹੈ, ਆ ਡੇਢ ਸਾਲ ਚ ਅਕਾਲੀ ਦਲ ਦੀ ਸਰਕਾਰ ਲਿਆ ਦਿਓ, ਵਾਪਸ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਲਿਆ ਦੂੰਗਾ।
ਸਤਿ ਸ੍ਰੀ ਅਕਾਲ।
ਆ ਜਿਹੜਾ ਤੁਹਾਡਾ ਵਿਧਾਇਕ ਇੱਥੋਂ ਜਿੱਤ ਕੇ ਗਿਆ, ਆ ਸੌ ਸੌ ਦੋ ਦੋ ਸੌ ਕਰੋੜ ਮੈਂ ਹੀ ਦਿੰਦਾ ਰਿਹਾ ਉਹਨੂੰ। ਆ ਪਾਰਕਾਂ ਪੁਰਕਾਂ ਮੈਂ ਹੀ ਬਣਾਈਆਂ, ਮੈਂ ਦਿੱਤੇ ਪੈਸੇ। ਪਰ ਕੋਈ ਲੋਕੀ ਐ ਜਿਹੇ ਜਿਨ੍ਹਾਂ ਦੇ ਪੈਰ ਭੁੱਲ ਜਾਂਦੇ ਸਾਰੀਆਂ ਚੀਜ਼ਾਂ, ਜਿਹਦੇ ਚ ਮੈਂ ਆ ਜਾਂਦੀ ਹੈ, ਮੈਂ ਐਡਾ ਵੱਡਾ, ਮੈਂ ਪਾਰਟੀ ਤੋਂ ਵੱਡਾ ਹੈ। ਮੈਂ ਇਹਨੂੰ ਦੱਸਣਾ ਚਾਹਣਾ, ਸੁਖਬੀਰ ਸਿੰਘ ਬਾਦਲ ਵੀ ਪਾਰਟੀ ਨੂੰ ਛੱਡ ਦੇਣਾ, ਸੁਖਬੀਰ ਸਿੰਘ ਬਾਦਲ ਨੂੰ ਵੀ ਸਤਿ ਸ੍ਰੀ ਅਕਾਲ ਨਹੀਂ ਬੁਲਾਉਣਾ ਕਿਸੇ ਨੇ। ਆ ਸਾਰੀ ਤਾਕਤ ਸ਼੍ਰੋਮਣੀ ਅਕਾਲੀ ਦਲ ਦੀ ਹੈ। ਤੁਹਾਡੇ ਆ ਜਿਹੜੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ। ਅਕਾਲੀ ਦਲ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਕੌਮ ਦੀ ਜਥੇਬੰਦੀ ਹੈ, ਖਾਲਸਾ ਪੰਥ ਦੀ ਜਥੇਬੰਦੀ ਹੈ, ਪੰਜਾਬ ਦੀ ਜਥੇਬੰਦੀ ਹੈ। ਦੂਜੇ ਸਾਰੇ ਦਿੱਲੀ ਦੇ ਲੁਟੇਰੇ ਆ ਦੂਜੀਆਂ ਪਾਰਟੀਆਂ। ਇਸ ਕਰਕੇ ਇਸ ਪਾਰਟੀ ਦੀ ਜੜ੍ਹਾਂ ਇੰਨੀਆਂ ਮਜ਼ਬੂਤ ਹੈ। ਚਲੋ ਦਸ ਸਾਲ ਠੱਗੀ ਵੱਜ ਗਈ ਆਪਣੇ ਨਾਲ, ਕੋਈ ਝੂਠ ਬੋਲਤਾ, ਕਿਸੇ ਕੋਈ ਡਰਾਮਾ ਕਰਕੇ ਆਪਾਂ ਪਿੱਛੇ ਰਹਿ ਗਏ। ਪਰ ਮੈਂ ਤੁਹਾਨੂੰ ਦੱਸਣਾ, ਆਪਣੀ ਫੌਜ ਹੁਣ ਫਿਰ ਤੋਂ ਤਿਆਰ ਹੈ। ਮੈਂ ਤਾਂ ਪਿੰਡਾਂ 'ਚ ਘੁੰਮਦਾ ਰਹਿਣਾ ਹੈ। ਮਨ ਬਣਾ ਲਓ, ਸਰਕਾਰ ਲੈ ਕੇ ਆਉਣੀ ਹੈ, ਫਿਰ ਤੁਹਾਡੀ ਸਰਕਾਰ ਰਹੂਗੀ, ਕੋਈ ਜ਼ਮੀਨਾਂ ਜਮੂਨਾਂ ਦੀ ਫਿਕਰ ਨਾ। ਜਿਹੜੀ ਅੱਜ ਤੁਹਾਡੀ ਜੀ ਆਪਣੀ ਸਰਕਾਰ ਆ ਗਈ ਨਾ, ਜਿਹੜੀ ਤੁਹਾਡੀ ਚਾਰ ਕਰੋੜ ਦੀ, ਦੋ ਕਰੋੜ ਦੀ ਜ਼ਮੀਨ ਹੈ, ਜਿਸ ਦਿਨ ਆਪਣੀ ਸਰਕਾਰ ਨੇ ਸਹੁੰ ਚੁੱਕੀ, ਦੁੱਗਣੀ ਤਿੱਗਣੇ ਹੋ ਜਾਣਗੇ ਭਾਅ। ਮੈਨੂੰ ਤੁਸੀਂ ਆਪ ਦੇਖੋ, ਆਹ ਜਿਹੜੇ ਤੁਹਾਡੇ ਬਾਈਪਾਸ ਬਣਾਏ ਆ
ਪ੍ਰਧਾਨ ਸਾਹਿਬ, ਮਨਪ੍ਰੀਤ ਟਿਕਟ ਨਾ ਦੇ ਦਿਓ ਇੱਥੇ ਦੁਬਾਰੇ।
ਕੀ
ਮਨਪ੍ਰੀਤ ਇੱਥੇ ਦੁਬਾਰੇ ਟਿਕਟ ਨਾ ਦੇ ਦਿਓ।
ਯਾਰ, ਉਹ ਗਰੰਟੀ ਮੇਰੀ ਹੈ।
ਬੋਲੇ ਸੋ ਨਿਹਾਲ।
ਮਨਪ੍ਰੀਤ ਇਯਾਲੀ ਕੋਈ ਅਕਾਲੀ ਦਲ ਦਾ ਹੁਣ ਮੈਂਬਰ ਨਹੀਂ ਬਣ ਸਕਦਾ। ਗੱਦਾਰਾਂ ਨੂੰ ਅਸੀਂ ਨਹੀਂ ਇੱਥੇ ਰੱਖਣਾ।
ਸਤਿ ਸ੍ਰੀ ਅਕਾਲ।
ਬਸ ਤੁਸੀਂ ਮਨ ਬਣਾ ਲਓ, ਅਕਾਲੀ ਦਲ ਨੂੰ ਤਗੜਾ ਕਰਨਾ ਹੈ ਤੇ ਗੱਦਾਰਾਂ ਨੂੰ ਸਬਕ ਸਿਖਾਉਣਾ, ਜਿਹਨੇ ਆਪਣੀ ਮਾਂ ਪਾਰਟੀ ਦੇ, ਮੈਂ ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ ਨਾ, ਪਾਰਟੀ ਆਪਣੀ ਮਾਂ ਹੈ। ਅੱਜ ਉਸ ਇਨਸਾਨ ਨੂੰ ਦੇ ਨਾਂ ਬਣਿਆ ਅਕਾਲੀ ਦਲ ਕਰਕੇ ਬਣਿਆ। ਅੱਜ ਉਹ ਕਰੋੜਪਤੀ ਬਣਿਆ, ਜਿਹੜੇ ਮੈਂ ਬਾਈਪਾਸ ਕੱਢੇ ਹੈ ਉਹਨਾਂ ਕਰਕੇ ਬਣਿਆ। ਜਿਹੜੇ ਇੱਥੇ ਤਰੱਕੀ ਕਰਾਈ ਹੈ ਅਕਾਲੀ ਦਲ ਨੇ ਕੀਤੀ ਹੈ, ਉਹਦੇ ਕਰਕੇ ਬਣੇ ਆ, ਆਪਣੇ ਕਰਕੇ ਨਹੀਂ, ਆਪਣੀ ਸਿਆਣਪ ਕਰਕੇ ਨਹੀਂ। ਜਿਹੜਾ ਆਪਣੀ ਮਾਂ ਨੂੰ ਭੁੱਲ ਜਾਂਦਾ, ਆਪਣੀ ਮਾਂ ਪਾਰਟੀ ਨੂੰ ਭੁੱਲ ਜਾਂਦਾ, ਇਹ ਤੋਂ ਮਾੜਾ ਬੰਦਾ ਕੋਈ ਨਹੀਂ ਹੈ। ਇਸ ਕਰਕੇ ਮੈਂ ਆਹੀ ਬੇਨਤੀ ਕਰਨਾ, ਦਾਖੇ ਵਾਲੇ ਤਗੜੇ ਹੋ ਜਾਓ। ਮੈਂ ਜਲਦੀ ਪਾਰਟੀ ਦੇ ਇੱਕ ਦਫ਼ਤਰ, ਮੈਂ ਪਹਿਲੇ ਵੀ ਕਹਿ ਕੇ ਆਇਆ ਸੀ, ਆਪਾਂ ਮੁੱਲਾਂਪੁਰ ਉੱਤੇ ਮੇਨ ਰੋਡ ਉੱਤੇ ਇੱਕ ਮੈਂ ਦਫ਼ਤਰ ਖੋਲ੍ਹ ਰਿਹਾ, ਜਿੱਥੇ ਓਐਸਡੀ ਮੇਰਾ ਅਫਸਰ ਉੱਥੇ ਚੌਵੀ ਘੰਟੇ ਰਹੂਗਾ ਇਕੱਲੇ ਦਾਖੇ ਹਲਕੇ ਵਾਸਤੇ। ਤੁਸੀਂ ਐ ਨਾ ਸਮਝਿਓ ਤੁਹਾਨੂੰ ਕਿਸੇ ਚੀਜ਼ ਦੀ ਕਮੀ ਆਊਗੀ, ਜਿਸ ਦਿਨ ਦਫ਼ਤਰ ਖੋਲ ਦਿੱਤਾ ਮੈਂ ਪੰਦਰਾਂ ਵੀਹ ਦਿਨਾਂ ਦੇ ਅੰਦਰ ਅੰਦਰ, ਤੇ ਉਹਦੇ ਬਾਅਦ ਕੋਈ ਕੰਮ ਹੋਏ ਤੁਸੀਂ ਮੇਰੇ ਦਫ਼ਤਰ ਆ ਜਾਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।